ਤੁਸੀਂ ਜੁੜੇ ਹੋਏ ਹੋ akhar ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। Malvinder Mali ਖਿਲਾਫ ਇੱਕ ਕੇਸ ਦਰਜ ਹੁੰਦਾ ਤੇ ਮਹਿਜ਼ ਡੇਢ ਘੰਟੇ ਦੇ ਵਿੱਚ ਵਿੱਚ ਪੁਲਿਸ ਜਾ ਕੇ ਉਹਨਾਂ ਨੂੰ ਪਟਿਆਲੇ ਉਹਨਾਂ ਦੇ ਭਰਾ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕਰ ਲੈਂਦੀ ਹੈ। ਇਹ ਜਿਹਾ ਕੀ ਕੇਸ ਸੀ, ਇਹ ਜਿਹਾ ਕਰ ਕੀ ਦਿੱਤਾ ਉਹਨਾਂ ਨੇ ਵੀ ਡੇਢ ਘੰਟੇ ਦੇ ਵਿੱਚ ਵਿੱਚ ਆ ਕੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ? ਬਾਈ ਨਵਰੀਤ ਆਪਣੇ ਨਾਲ ਨੇ, ਇਹਨਾਂ ਤੋਂ ਸਮਝਦੇ ਹਾਂ। ਬਾਈ, ਕਿਵੇਂ ਦੇਖਦੇ ਹੋ ਆ ਕੇਸ ਨੂੰ? ਇਹ ਜਿਹਾ ਕੀ ਕੀਤਾ ਮਾਲੀ ਜੀ ਨੇ?
ਦੇਖੋ ਅਰਸ਼, ਕੀਤਾ ਤਾਂ ਉਹੀ ਆ ਜੋ ਕਰਨਾ ਚਾਹੀਦਾ।
ਕੀ ਕੀਤਾ?
ਮਾਲੀ ਨੇ ਸਵਾਲ ਚੱਕਿਆ। ਮਾਲਵਿੰਦਰ ਸਿੰਘ ਮਾਲੀ ਪੰਜਾਬ ਦੇ ਸਭ ਤੋਂ ਵੱਡੇ ਟਿੱਪਣੀਕਾਰ ਆ। ਉਹਨਾਂ ਦਾ ਕੰਮ ਆ ਸਵਾਲ ਚੱਕਣਾ। ਉਹਨਾਂ ਨੇ ਟਿੱਪਣੀਆਂ ਕੀਤੀਆਂ ਤੇ ਸਾਰੀਆਂ ਟਿੱਪਣੀਆਂ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਸੀ। Malvinder Mali ਦੀ ਖਾਸੀਅਤ ਆ ਵੀ ਜਦੋਂ ਛਿੱਲਣ ਤੇ ਆਉਂਦੇ ਆ, ਫਿਰ ਮਾਲੀ ਨੇ ਕਦੇ ਹਿਸਾਬ ਨਹੀਂ ਕਰਿਆ ਵੀ ਮੂਹਰੇ ਕਿਹੜਾ, ਕੋਈ ਆਪਦਾ ਕਿ ਬਗਾਨਾ।
ਹੂੰ
ਹਮੇਸ਼ਾ ਇੱਕ ਸੇਧ ਰੱਖੀ ਆ ਕਿ ਗੱਲ ਪੰਜਾਬ ਦੀ ਕਰਨੀ ਆ, ਪੰਜਾਬ ਦੇ ਲੋਕਾਂ ਦੀ ਕਰਨੀ ਆ। ਪਰ ਇਹ ਜਰਿਆ ਕਿੱਥੋਂ ਜਾਂਦਾ? ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜੋ ਖੁਦ ਨਾਰਸਿਜ਼ਮ ਵਰਗੇ ਰੋਗਾਂ ਦੇ ਸ਼ਿਕਾਰ ਹੋਣ ਕਿ ਅਸੀਂ ਮਹਾਨ ਐ, ਅਸੀਂ ਤਾਂ ਸਾਡਾ ਤਾਂ ਜੀ ਸ਼ਾਸਨ ਨਹੀਂ ਖਤਮ ਹੋਣਾ, ਅਮਰ ਹੋ ਜਾਂਗੇ ਟਾਈਪ ਫੀਲਿੰਗ ਲੈਂਦੇ ਹੋਣ।
ਪਰ ਕਹਿੰਦੇ ਤਾਂ ਆਮ ਹੀ ਉਹ ਵੀ ਆਪਦੇ ਆਪ ਨੂੰ।
ਨਹੀਂ ਕਹਿੰਦੇ ਆ ਨਾ, ਮੰਨਦੇ ਨਹੀਂ ਨਾ। ਜੇ ਮੰਨਦੇ ਹੁੰਦੇ ਤਾਂ ਮਾਲੀ ਤੇ ਕੇਸ ਪਾਉਣ ਦੀ ਲੋੜ ਨਹੀਂ ਸੀ। ਤੁਸੀਂ ਕੇਸ ਦੀ ਟਾਈਮਿੰਗ ਇੱਕ ਕਿਤਾਬ ਦੇ ਆਪ 'ਚ ਬਹੁਤ ਵੱਡੇ ਸਵਾਲ ਖੜੇ ਕਰਦੀ ਆ।
ਡੇਢ ਘੰਟੇ ਤੋਂ ਪਹਿਲਾਂ ਪਹਿਲਾਂ ਪਟਿਆਲੇ ਪਹੁੰਚ ਜਾਂਦੀ ਹੈ ਪੁਲਿਸ।
ਹਾਂ ਹਾਂ, ਪੁਲਿਸ ਦਾ ਦੇਖੋ ਕਮਾਲ ਹੈ, ਇੰਨੀ ਤੇਜ਼ੀ ਦਿਖਾਈ ਗਈ ਆ। ਮੈਂ ਨਹੀਂ ਕਹਿੰਦਾ ਵੀ ਤੇਜ਼ੀ ਇਹਦੇ 'ਚ ਗਲਤ ਦਿਖਾਈ ਗਈ ਆ। ਚਲੋ ਜੇ ਕੇਸ ਦਰਜ ਕਰਿਆ, ਠੀਕ ਆ, ਤੁਸੀਂ ਮਾਲੀ ਨੂੰ ਫੜ ਲਿਆ, ਪਰ ਕੀ ਇਹੋ ਜਿਹਾ ਕੇਸ ਸੀ ਵੀ ਇਹ 'ਚ ਇੰਨੀ ਤੇਜ਼ੀ ਦਿਖਾਉਣ ਦੀ ਲੋੜ ਸੀ? ਕੀ ਕੋਈ ਇਨਵੈਸਟੀਗੇਸ਼ਨ ਪਹਿਲਾਂ ਕਰਨੀ ਲੈਣੀ ਚਾਹੀਦੀ ਸੀ? ਦੇਖ ਤਾਂ ਲੈਣਾ ਚਾਹੀਦਾ ਸੀ। ਤੁਸੀਂ ਐਫ ਆਈ ਆਰ ਪੜੋ ਧਿਆਨ ਨਾਲ, ਕੁਝ ਵੀ ਨਹੀਂ ਐਫ ਆਈ ਆਰ 'ਚ ਤਾਂ ਯਾਰ।
ਜੀ
ਮੈਂ ਆਪਦੇ ਤਿੰਨ ਚਾਰ ਵਕੀਲ ਦੋਸਤ ਆ, ਸਾਰਿਆਂ ਨੂੰ ਇਹ ਦਿਖਾਈ ਆ। ਚਲੋ ਆਪਾਂ ਤਾਂ ਲਾਅ ਦੇ ਮਾਮਲੇ 'ਚ ਅਨਪੜ੍ਹ ਹੀ ਆ।
ਹਾਂਜੀ।
ਸਾਰਿਆਂ ਨੇ ਇੱਕ ਗੱਲ ਕਹੀ ਆ ਵੀ ਬਾਈ ਇਹ ਤਾਂ ਖੜਨੀ ਕਿਤੇ ਨਹੀਂ, ਤਾਂ ਹੀ ਪੁਲਿਸ ਨੇ ਰਿਮਾਂਡ ਨਾ ਮੰਗਿਆ ਨਾ ਮਿਲਿਆ। ਮੈਨੂੰ ਲੱਗਦਾ ਕਿ ਸਿਰਫ ਜਿਵੇਂ ਉੱਪਰੋਂ ਹੁਕਮ ਆਏ ਹੋਣ ਤੇ ਉਹ ਇੰਨੀ ਕਾਹਲ ਦੇ ਵਿੱਚ ਉਹ ਹੁਕਮ ਪੂਰਾ ਕਰਨਾ ਪੈ ਗਿਆ ਜਿਹਦੇ 'ਚ ਇਹ ਸਾਰਾ ਕੁਝ ਵਾਪਰਿਆ। ਮਾਲੀ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ
ਮਾਲੀ ਨੂੰ ਇਦੂ ਸਨਮਾਨਜਨਕ ਢੰਗ ਦੇ ਨਾਲ ਗ੍ਰਿਫਤਾਰ ਕੀਤਾ ਜਾ ਸਕਦਾ ਸੀ? ਹਾਂ, ਬਿਲਕੁਲ ਕੀਤਾ ਜਾ ਸਕਦਾ ਸੀ। ਪਰ ਉਦੋਂ ਵੀ ਵੱਡਾ ਸਵਾਲ ਇਹ ਆ ਕਿ ਮਾਲੀ ਨੂੰ ਗ੍ਰਿਫਤਾਰ ਕਰਨ ਦੀ ਲੋੜ ਸੀ? ਕੀ ਨੁਕਸਾਨ ਕਰ ਰਿਹਾ Malvinder Mali? ਇੱਕ ਸੱਤਰ ਸਾਲਾਂ ਦਾ ਬੰਦਾ ਆਪਦੇ ਘਰੇ ਬੈਠ ਕੇ ਉਹਦੀਆਂ ਟਿੱਪਣੀਆਂ, ਉਹਦੇ ਸ਼ਬਦ ਕੀ ਤੁਹਾਨੂੰ ਇੰਨਾ ਡਰਾਉਂਦੇ ਆ ਵੀ ਤੁਹਾਨੂੰ ਨੀਂਦ ਨਹੀਂ ਆਉਂਦੀ, ਤੁਹਾਨੂੰ Malvinder Mali ਚੁਕਾਉਣਾ ਪੈ ਜਾਂਦਾ? ਤੇ ਫਿਰ ਚੁਕਾ ਕੇ ਕੀ ਕਰ ਲਿਆ? ਕੀ Malvinder Mali ਦਾ ਹੌਸਲਾ ਤੋੜ ਲੈਣਗੇ? ਨਹੀਂ ਟੁੱਟਣਾ। ਕੱਲ ਜਦੋਂ ਅਦਾਲਤ ਤੋਂ ਬਾਹਰ ਆਉਂਦੇ ਸੀ ਮਾਲਵਿੰਦਰ ਸਿੰਘ ਮਾਲੀ ਆਪਣਾ, ਚਲੋ ਮੈਂ ਤਾਂ ਉਹਨਾਂ ਤੋਂ ਬਹੁਤ ਕੁਝ ਜ਼ਿੰਦਗੀ 'ਚ ਬਾਈ ਸਿੱਖਿਆ।
ਜੀ
ਆਪਾਂ ਕਹਿਣੇ ਆ ਅਸੀਂ Malvinder Mali ਤੋਂ ਜੀਵਨ 'ਚ ਬਹੁਤ ਕੁਝ ਸਿੱਖਿਆ, ਸਤਿਕਾਰ ਕਰਦੇ ਆ। ਤੇ ਮੈਨੂੰ ਤਾਂ ਜਦੋਂ ਬਾਈ ਮਾਲੀ ਤੁਰਿਆ ਆਉਂਦਾ ਸੀ ਐ, ਇੱਕ ਹੀ ਗੀਤ ਮੇਰੇ ਦਿਮਾਗ 'ਚ ਵੱਜਦਾ ਸੀ, ਉਹ ਮੂਸੇ ਵਾਲੇ ਜੱਟ ਵਾਂਗੂ ਜੱਟਾ ਤੇਰਾ ਰੋਹ ਪਵੇ।
ਆਇਆ ਸ਼ੇਅਰ ਵੀ ਬੋਲਿਆ, ਉਹ ਬਾਈ ਉਹਨੇ ਆਹ ਲੱਡਾ ਕੋਠੀ ਸੰਗਰੂਰ ਵਾਲੀ ਦਹਿਸ਼ਤਗਰਦੀ ਦੇ ਦੌਰ ਦੇ ਵਿੱਚ ਉਹ ਝੱਲੀ ਆ, ਉਹਨੂੰ ਕੀ ਕੋਈ ਟੌਰਚਰ ਤੋੜ ਦੂ, ਉਹਨੂੰ ਕੁਛ ਨਹੀਂ ਵਿਗੜਨਾ। ਮਾਲੀ ਪਹਿਲਾਂ ਵੀ ਬਹੁਤ ਵੱਡਾ, ਮਾਲੀ ਨੇ ਹੋਰ ਵੱਡਾ ਹੋ ਜਾਣਾ, ਪਰ ਸਰਕਾਰ ਨੇ ਪਹਿਲਾਂ ਵੀ ਬਹੁਤ ਕੇਸਾਂ ਦੇ ਵਿੱਚ ਆਪਾਂ ਦੇਖਿਆ ਉਹਦੀ ਬੇਹਯਾਈ ਕਰਾਈ ਆ, ਹੁਣ ਵੀ ਕਰਾਊਗੀ, ਪਰ ਸਬਰ ਨਹੀਂ ਆਉਂਦਾ। ਉਹ ਨਾ ਪਿੰਡ 'ਚ ਕੀ ਹੁੰਦਾ ਨਾ ਵੀ ਘਰਾਂ ਦੇ ਵਿੱਚ ਕਈ ਕਲਸ਼ਨੇ ਜਵਾਕਾਂ ਨੂੰ, ਉਹਨਾਂ ਨੂੰ ਗਾਲਾਂ ਲੈਣ ਦੀ ਆਦਤ ਪੈ ਜੇ ਨਾ, ਉਹ ਜਿੰਨਾ ਚਿਰ ਫਿਰ ਕਿਸ ਤੋਂ ਗਾਲਾਂ ਨਾ ਲੈਣ ਉਹਨਾਂ ਨੂੰ ਸਬਰ ਨਹੀਂ ਆਉਂਦਾ। ਆਪਣੇ ਪਿੰਡਾਂ 'ਚ ਕਹਿੰਦੇ ਤੇਰੇ ਰੋਟੀ ਹਜਮ ਨਹੀਂ ਆਉਂਦੀ ਪੁੱਤ ਗਾਲਾਂ ਲੈ ਬਿਨਾਂ। ਹੁਣ ਆਹੀ ਹਾਲ ਸਰਕਾਰ ਦਾ ਹੋਇਆ ਖੜਾ, ਤੁਸੀਂ ਸੌ ਗੰਢਾ ਵੀ ਖਾਣਾ, ਸੌ ਛਿੱਤਰ ਵੀ ਖਾਣਾ, ਪਰ ਜਿਹੜਾ ਸਵਾਲ ਉਹ ਮਾਲਵਿੰਦਰ ਮਾਲੀ ਤੇ ਇਲਜ਼ਾਮ ਲਾਇਆ ਗਿਆ ਨਾ ਇੱਕ ਜੈਨ ਨਾਮ ਦੇ ਬੰਦੇ ਵੱਲੋਂ, ਅਮਿਤ ਜੈਨ, ਸੌਰੀ ਹਾਂ ਅਮਿਤ ਅਮਿਤ ਨਾਮ ਦੇ, ਹਾਂ ਧਾਰਮਿਕ, ਯਾਰ ਕੋਈ ਵੀ ਇਲਜ਼ਾਮ ਮਾਲਵਿੰਦਰ ਮਾਲੀ ਤੇ ਲਾ ਦਿੰਦੇ।
ਅਮਿਤ ਜੈਨ ਨੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਕਹਿੰਦੇ।
ਸਰਕਾਰ ਬੇਵਕੂਫੀ ਕੀ ਕਰਦੀ ਆ ਨਾ, ਇਹ ਬੰਦਿਆਂ ਤੇ ਇਲਜ਼ਾਮ ਹੀ ਇਹੋ ਜਿਹੇ ਲਾਉਂਦੇ ਆ ਜਿਹੜਿਆਂ ਦੀ ਕੋਈ ਵੈਲਿਊ ਨਹੀਂ ਹੁੰਦੀ। ਹੁਣ ਮਾਲਵਿੰਦਰ ਮਾਲੀ ਤੇ ਇਹ ਇਲਜ਼ਾਮ ਕਿ ਉਹਨੇ ਧਾਰਮਿਕ ਭਾਵਨਾਵਾਂ ਦੀ ਠੇਸ ਪਹੁੰਚਾਈ ਹੈ। ਜਿਹੜਾ ਬੰਦਾ, ਜੇ ਤੁਸੀਂ ਮਾਲਵਿੰਦਰ ਮਾਲੀ ਨੂੰ ਕਦੇ ਸੁਣਿਆ ਸੈਮੀਨਾਰਾਂ ਦੇ ਵਿੱਚ ਵਾ ਉਹਨਾਂ ਦੀਆਂ ਇੰਟਰਵਿਊਜ਼ ਦੇ ਵਿੱਚ, ਤੁਹਾਨੂੰ ਇੱਕ ਗੱਲ ਸਮਝ ਆਊ, ਇਹ ਬੰਦਾ ਹਮੇਸ਼ਾ ਪੰਜਾਬ ਨੂੰ ਪਰੋ ਕੇ ਰੱਖਣ ਦੀ ਗੱਲ ਕਰਦਾ। ਇੱਕ ਮਾਲਾ 'ਚ ਨਹੀਂ ਜਿਵੇਂ ਮਣਕੇ ਪਰੋਏ ਹੁੰਦੇ, ਇਹ ਕਦੇ ਵੀ ਕੋਈ ਇਹੋ ਜਿਹੀ ਸੀਮਾ ਨਹੀਂ ਲੰਘਦਾ, ਕਦੇ ਵੀ ਉਹ ਹੱਦ ਮਾਲੀ ਨਹੀਂ ਟੱਪਦਾ ਜਿਹੜੀ ਹੱਦ ਪੰਜਾਬ ਦੇ ਵਿਰੁੱਧ ਹੋਵੇ, ਪੰਜਾਬ ਦੇ ਲੋਕਾਂ ਦੇ ਵਿਰੁੱਧ ਹੋਵੇ। ਪਰ ਜੇ ਸਰਕਾਰ ਨੂੰ ਲੱਗਿਆ ਤਾਂ ਵਹਿਮ ਕੱਢ ਕੇ ਦੇਖ ਲੈ, ਮੈਨੂੰ ਨਹੀਂ ਲੱਗਦਾ ਮਾਲੀ ਦਾ ਕੁਛ ਜਾਣ ਵਾਲਾ। ਮਾਲੀ ਨੇ ਤਾਂ ਵੱਡੇ ਤੋਂ ਵੱਡਾ ਹੀ ਹੁੰਦਾ ਜਾਣਾ। ਪਰ ਇੱਕ ਗੱਲ ਪਤਾ ਲੱਗ ਗਈ ਕਿ ਮਾਲੀ ਦੇ ਸ਼ਬਦਾਂ 'ਚ ਇੰਨਾ ਦਮ ਹੈ ਕਿ ਸੁੱਤੇ ਪਏ ਵੀ ਸਰਕਾਰ ਦੇ ਲੱਗਦਾ ਸੁਪਨਿਆਂ 'ਚ ਮਾਲੀ ਆਉਂਦਾ ਸੀ, ਤਾਂ ਹੀ ਚੁਕਾਇਆ।
ਪਰ ਤੁਸੀਂ ਦੇਖੋ ਵੀ ਪੰਜਾਬ 'ਚ ਆਪਾਂ ਆਬਾਦੀ, ਹਿੰਦੂ ਆਬਾਦੀ ਦੀ ਗੱਲ ਕਰੀਏ, ਕਿਉਂਕਿ ਹਿੰਦੂ ਬੰਦਾ ਸੀਗਾ ਜਿਹੜਾ ਕਹਿੰਦਾ ਵੀ ਮੇਰੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਹਨਾ।
ਹੂੰ ਹਾਂ
ਹਿੰਦੂ ਆਬਾਦੀ ਹੁਣ ਪੰਜਾਬ 'ਚ ਕਰੋੜ ਤੋਂ ਉੱਤੇ ਆ, ਬੜੇ ਆਰਾਮ ਨਾਲ ਨਾ ਨਾ ਕਰਦਿਆਂ ਦੇ ਵੀ ਇੱਕ ਹੀ ਬੰਦੇ ਦੀ ਭਾਵਨਾ ਨੂੰ ਠੇਸ ਪਹੁੰਚਦੀ ਆ।
ਹੂੰ
ਇਤਫਾਕ ਇਹ ਜਿਹਾ, ਉਹ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆ।
ਦੇਖੋ ਅਰਸ਼, ਆਪਾਂ ਇਸ ਵਿਸ਼ੇ ਦੇ ਉੱਤੇ ਟਿੱਪਣੀ ਕਰਨ ਲਈ ਮੈਂ ਸਹੀ ਬੰਦਾ ਹੈ ਨਹੀਂ, ਕਿਉਂਕਿ ਇਹ ਤਾਂ ਦੀਪਕ ਬਾਈ ਬੋਲ ਚੁੱਕਿਆ, deepak sharma ਜੀ ਬਾਈ ਆਪਣੇ chanarthal ਵਾਲੇ ਹਨਾ, ਉਹ ਬੋਲ ਚੁੱਕਿਆ।
ਬਿਲਕੁਲ ਬਿਲਕੁਲ, ਹਾਂਜੀ
ਆਪਣੇ ਘਰਾਂ ਦਾ ਇੱਕ ਵੀ ਰਿਵਾਜ ਆ ਵੀ ਜਦੋਂ ਕੋਈ ਵੱਡੇ ਗੱਲ ਕਰ ਦੇਣ ਪਰ ਛੋਟੇ ਬੋਲਦੇ ਨਹੀਂ, ਠੀਕ ਆ। ਆਪਾਂ ਕਹਿਣਾ ਵੀ ਬਾਈ ਹੁਣ ਉਹਨੇ ਜਿਹੜਾ ਬੋਲਤਾ ਉਹ ਹੈ। ਦੀਪਕ ਬਾਈ ਨੇ ਇਸ ਵਿਸ਼ੇ ਤੇ ਬਿਲਕੁਲ ਸਹੀ ਗੱਲ ਬੋਲਤੀ। ਦੂਸਰਾ ਮੈਂ ਮਾਨਕ ਗੋਇਲ ਇਹ ਤੇ ਬੋਲ ਚੁੱਕਿਆ ਹਨਾ।
ਹਾਂਜੀ।
ਇਹ ਦੋਨੇ ਕੌਣ ਹੈ ਜੇ ਕਮਿਊਨਿਟੀ ਵਾਈਜ਼ ਦੇਖਣਾ, ਹਾਲਾਂਕਿ ਆਪਾਂ ਤਾਂ ਕਦੇ ਇਹਨਾਂ ਨੂੰ ਦੇਖਿਆ ਹੀ ਨਹੀਂ, ਦੀਪਕ ਬਾਈ ਦੇ ਤਾਂ ਜਾ ਕੇ ਪੈਰੀ ਹੱਥ ਲਾਉਣੇ ਆ ਵੀ ਸਾਡਾ ਤਾਂ ਵੱਡਾ ਭਰਾ ਹੀ ਆ। ਤੇ ਉਹ ਉਹ ਬੰਦੇ ਜਦੋਂ ਬੋਲ ਚੁੱਕੇ ਆ, ਆਪਣਾ ਉੱਥੇ ਬੋਲਣਾ ਬਣਦਾ ਨਹੀਂ ਗੱਲ, ਪਰ ਬਿਲਕੁਲ ਸਹੀ ਆ। ਕਿਤੇ ਇਹ ਤਾਂ ਨਹੀਂ ਕਿ ਧਾਰਮਿਕ ਭਾਵਨਾਵਾਂ ਜੇ ਗੱਲ ਵਿੱਚੋਂ ਫਰੋਲ ਲਈ ਜਾਵੇ, ਇਨਵੈਸਟੀਗੇਸ਼ਨ ਕਰ ਲਈ ਜਾਵੇ, ਇਹ ਕੇਜਰੀਵਾਲ ਨੂੰ ਵੀ ਕੋਈ ਰੱਬ ਮੰਨੀ ਬੈਠੇ ਆ, ਇਹ ਨਾ ਹੋਵੇ।
ਕਿਉਂਕਿ ਜਿੰਨਾ ਕੁ ਮੈਂ ਮਾਲੀ ਨੂੰ ਜਾਣਦਾ, ਮੈਂ ਪੜ੍ਹਿਆ ਤੇ ਆ ਵੀ ਪੋਸਟਾਂ ਪੜ੍ਹੀਆਂ, ਇੰਟਰਵਿਊਆਂ ਜਿੰਨੀਆਂ ਵੀ ਦੇਖੀਆਂ, ਮਾਲੀ ਧਾਰਮਿਕ ਟਿੱਪਣੀ ਕੋਈ ਵੀ ਇਹੋ ਜਿਹੀ ਨਹੀਂ ਕਰਦੇ ਜਿਹਦੇ ਨਾਲ ਕੋਈ ਦੰਗੇ ਭੜਕਣ, ਕੋਈ ਤਣਾਅ ਦਾ ਮਾਹੌਲ ਬਣੇ। ਪਰ ਇੰਨਾ ਕੁ ਜ਼ਰੂਰ ਹੈ ਵੀ ਜੇ ਤੁਹਾਡਾ ਰੱਬ arvind kejriwal ਤਾਂ bhagwant mann ਹੈ, ਫਿਰ ਭਾਈ ਤੁਹਾਡੇ ਰੱਬ ਦੀ ਰੋਜ਼ ਲਾਹ ਪਾ ਮਾਲੀ ਤੜਕੇ ਹੱਥ ਨਹੀਂ ਕਰਦਾ।
ਮੈਂ ਇੱਕ ਕੇਸ ਹੋਰ ਵੀ ਸੀ ਨਾ ਭਾਵਨਾ ਵਾਲੇ ਤੋਂ ਇਲਾਵਾ, ਇੱਕ ਉਹ ਸੀਗਾ ਵੀ ਗਲਤ ਇਨਫੋਰਮੇਸ਼ਨ ਸਪਰੈਡ ਕੀਤੀ ਹੈ, ਕੋਈ ਪੋਸਟ ਪਾਈ ਹੈ ਇਹਨਾਂ ਨੇ ਵੀ, ਉਹ ਤਾਂ ਹਾਲਾਂਕਿ ਖੁੱਲ੍ਹ ਕੇ ਗੱਲ ਦੱਸੀ ਨਹੀਂ ਨਾ ਪਤਾ ਲੱਗੀ ਆਪਾਂ ਨੂੰ ਹੁਣ ਤਾਈਂ।
ਹਾਂ ਯਾਰ, ਗਲਤ ਇਨਫੋਰਮੇਸ਼ਨ ਦੇ ਜਿਹੜੇ ਬੰਦੇ ਗਲਤ ਇਨਫੋਰਮੇਸ਼ਨ ਫਲਾ ਫਲਾ ਕੇ, ਠੀਕ ਆ, ਬਾਦਲ ਜੀ ਪੰਜ ਪੈਨਸ਼ਨਾਂ ਲਈ ਜਾਂਦੇ ਆ, ਨਿਕਲਿਆ ਕੀ?
ਕੇਜਰੀਵਾਲ ਖਿਲਾਫ ਤਾਂ ਨਹੀਂ ਕਿਤੇ ਇਹ, ਪਰ ਉਹ ਤਾਂ ਅਕਾਲੀਆਂ ਦਾ ਨਿਕੰਮਾਪਣ ਸੀ ਨਾ, ਇੱਕ ਵਾਰੀ ਵੀ ਕਲੈਰਿਟੀ ਨਹੀਂ ਦਿੱਤੀ ਉਹ ਤੇ
ਨਹੀਂ ਚਲੋ ਅਕਾਲੀਆਂ ਦਾ ਯਾਰ ਹੋਵੇ ਨਿਕੰਮਾ ਪਾਣਾ, ਪਰ ਫਿਰ ਇਹਨਾਂ ਨੂੰ ਵੀ ਨਾ ਨਾ ਸਲਾਹਿਆ ਜਾ ਸਕਦਾ। ਮੈਂ ਕਹਿਣਾ ਉਹ ਤਾਂ ਨਿਕੰਮੇ ਸੀ, ਚਲੋ ਬਾਹਰ ਹੋ ਗਏ, ਫਿਰ ਇਹਨਾਂ ਨੂੰ ਸਲਾਹਿਆ ਜਾ ਸਕਦਾ? ਮਿਸ ਇਨਫੋਰਮੇਸ਼ਨ, ਗਲਤ ਇਨਫੋਰਮੇਸ਼ਨ ਤਾਂ ਗਲਤ ਹੀ ਆ ਯਾਰ। ਤੁਸੀਂ ਇੰਨੀ ਗਲਤ ਇਨਫੋਰਮੇਸ਼ਨ ਫੈਲਾਈ ਆ ਚੀਜ਼ਾਂ ਨੂੰ ਲੈ ਕੇ, ਗਲਤ ਇਨਫੋਰਮੇਸ਼ਨ ਦੇ ਸਿਰ ਤੇ ਤਾਂ ਤੁਸੀਂ ਸੱਤਾ 'ਚ ਹੋ। ਕੀ ਇਹ ਗਲਤ ਇਨਫੋਰਮੇਸ਼ਨ ਨਹੀਂ ਸੀ ਵੀ ਪੰਜਾਬ ਦੇ ਵਿੱਚ ਜਦੋਂ arvind kejriwal ਕਹਿੰਦੇ ਹੁੰਦੇ ਸੀ ਵੀਹ ਹਜ਼ਾਰ ਕਰੋੜ ਸ਼ਰਾਬ ਤੋਂ ਕੱਢ ਲਾਂਗੇ ਜੀ, ਵੀਹ ਮਾਈਨਿੰਗ ਚੋਂ ਕੱਢ ਲਾਂਗੇ, ਵੀਹ ਵੀ ਕਹਿੰਦੇ ਸੀ, ਹਾਂ ਇਹੋ ਜਿਹਾ ਕੁਛ ਹੀ ਕਹਿੰਦੇ ਸੀ ਨਾ, ਵੀਹ ਵੀਹ ਜਾਂ ਟੋਟਲ ਵੀਹ ਕਹਿੰਦੇ ਸੀ, ਚਲੋ ਟੋਟਲ ਵੀਹ ਵੀ ਲਾਓ ਤੇ ਫਿਰ ਜਾਂ ਤਾਂ ਬਾਈ ਸਾਡਾ ਵੀਹ ਹਜ਼ਾਰ ਕਰੋੜ ਦਿਓ ਸਾਨੂੰ, ਦਿਖਾਓ ਕਿੱਥੇ ਆਇਆ ਵੀਹ ਹਜ਼ਾਰ ਕਰੋੜ।
ਵੀ।
ਜੇ ਨਹੀਂ ਆਇਆ ਫਿਰ ਤੁਸੀਂ ਮਿਸ ਇਨਫੋਰਮੇਸ਼ਨ ਲਈ ਮੰਗੋ ਮਾਫੀ, ਹੋਣਾ ਨਹੀਂ ਚਾਹੀਦਾ ਤੁਹਾਡੇ ਤੇ ਪਰਚਾ ਕਿ ਤੁਸੀਂ ਦੋ ਵਾਰੀ ਜੰਮੇ ਹੋ।
ਪਰ ਜੇ ਆਪਾਂ ਕੇਸ ਤੇ ਫੋਕਸ ਵੀ ਕਰੀਏ ਹੁਣ, ਮਾਲੀ ਜੀ ਤੇ ਕਰੀਏ ਗੱਲ ਆਪਾਂ, ਮਾਲੀ ਜੀ ਇੱਕ ਬੰਦਾ ਸੀ ਜਿਹਦੇ ਹੱਕ 'ਚ ਹਮੇਸ਼ਾ ਖੜੇ ਰਹੇ ਹੋ, ਪਰ ਹੁਣ ਜੋ ਮਾਲੀ ਜੀ ਬਾਰੇ ਮਤਲਬ ਵਾਸਤੇ ਖੜਨ ਦੀ ਗੱਲ ਆਈ, ਖੱਬੇ ਹੋ ਗਏ, ਸੱਜੇ ਹੋ ਗਏ, ਲਗਭਗ ਸਾਰੇ ਬੰਦੇ ਖੜੇ ਆ, ਬੋਲੇ ਆ, ਪਰ ਇੱਕ ਬੰਦਾ ਬੋਲਿਆ ਨਹੀਂ ਜਿਹਦਾ ਮਾਲੀ ਜੀ ਨੇ ਸਭ ਤੋਂ ਵੱਧ ਕੀਤਾ।
ਹਾਂ ਹੂੰ ਦੇਖੋ ਵਰਸ਼, ਮੈਂ ਇਸ ਕੇਸ ਦੇ ਵਿੱਚ ਮੈਂ ਪਹਿਲਾਂ ਹੀ ਇੱਕ ਗੱਲ ਹੋਰ ਵੀ ਕਲੀਅਰ ਕਰਦਾ, ਮੈਂ ਨਿਰਪੱਖ ਨਹੀਂ ਹੈਗਾ।
ਬਿਲਕੁਲ
ਜਿਹੜਾ ਬੰਦਾ ਪੰਜਾਬ ਦੇ ਲਈ ਦਿਨ ਰਾਤ ਉਹਦੀ ਫਿਕਰ ਕਰਦਾ, ਉਹਦੇ ਲਈ ਲੜਦਾ, ਮਾਲਵਿੰਦਰ ਸਿੰਘ ਮਾਲੀ, ਜੇ ਮੈਂ ਉਹਦੇ ਕੇਸ 'ਚ ਵੀ ਨਿਰਪੱਖ ਹੋ ਜਾਂ ਤਾਂ ਫਿਰ ਮੇਰੇ ਤੇ ਲਾਹਨਤ ਹੈ। ਅਸੀਂ ਤਾਂ ਚਾਹੁੰਦੇ ਹਾਂ ਸਾਡਾ ਭਰਾ ਜੁਗ ਜੁਗ ਜਿਉਂਦਾ ਰਹੇ। ਪੰਜਾਬ ਦੀ ਨਾਬਰੀ ਦਾ ਪ੍ਰਤੀਕ ਮਾਲੀ ਆ ਅੱਜ।
ਜੀ, ਬਿਲਕੁਲ
ਪੰਜਾਬ ਸੋਚਣਾ ਕਿਵੇਂ ਚਾਹੀਦਾ, ਕੀ ਹੋਣੀ ਚਾਹੀਦੀ ਆ ਸੋਚ, ਬਹੁਤ ਵਾਰੀ ਅਸੀਂ ਸੇਧ ਲੈਂਦੇ ਆ ਉਸ ਬੰਦੇ ਤੋਂ। ਤਾਂ ਮਾਲੀ ਦੀ ਹੁਣ ਜਿੱਥੋਂ ਤੱਕ ਗੱਲ ਆ, ਤੁਸੀਂ ਕਿਹਾ ਵੀ ਉਹ ਇੱਕ ਬੰਦੇ ਲਈ ਬੋਲਦੇ ਸੀ, ਉਹ ਬੰਦਾ ਸੀ navjot sidhu.
ਬਿਲਕੁਲ।
ਹੁਣ ਗੱਲ ਮੇਰੀ ਕੌੜੀ ਆ, ਪਰ ਫਿਰ ਬੋਲੇ ਬਿਨਾਂ ਮੈਥੋਂ ਵੀ ਨਹੀਂ ਰਿਹਾ ਜਾਂਦਾ। ਮਾਲੀ ਇੱਕ ਖੱਸੀ ਸਿਆਸਤ ਦੀ ਗੱਲ ਕਰਦੇ ਹੁੰਦੇ ਸੀ। ਬਹੁਤਿਆਂ ਨੂੰ ਮੇਰੇ ਸ਼ਬਦ ਤੋਂ ਇਤਰਾਜ਼ ਆ, ਫਿਰ ਤੁਸੀਂ ਮਾਲਵਿੰਦਰ ਮਾਲੀ ਨੂੰ ਸੁਣਿਆ ਨਹੀਂ ਜੇ ਤੁਹਾਨੂੰ ਮੇਰੇ ਸ਼ਬਦਾਂ ਤੋਂ ਵੀ ਇਤਰਾਜ਼ ਆ। ਮਾਲਵਿੰਦਰ ਮਾਲੀ ਅਕਸਰ ਕਹਿੰਦੇ ਸੀ ਵੀ ਇਹ ਖੱਸੀ ਸਿਆਸਤ ਨਹੀਂ ਹੋਣੀ ਚਾਹੀਦੀ। navjot sidhu ਨੇ ਜੋ ਗੱਲ ਕੀਤੀ ਆ, ਉਹ ਸਿਆਸਤ ਦਾ ਸਭ ਤੋਂ ਤਕੜਾ ਨਮੂਨਾ ਸੀ। ਇੱਕ ਬੰਦੇ ਨੇ ਤੁਹਾਨੂੰ ਹਰ ਗੱਲ ਤੇ ਡਿਫੈਂਡ ਕਰਿਆ। ਮੈਂ ਇਹ ਵੀ ਨਹੀਂ ਕਹਿੰਦਾ ਵੀ ਉਹਨਾਂ ਨੇ ਨਿੱਜੀ ਤੌਰ ਤੇ ਡਿਫੈਂਡ ਕਰਿਆ, ਉਹਨਾਂ ਦੇ ਪੰਜਾਬ ਏਜੰਡੇ ਨੂੰ ਡਿਫੈਂਡ ਕਰਿਆ।
ਪਰ ਇੱਕ ਪੋਸਟ ਵੀ ਨਹੀਂ ਸਰੀ ਯਾਰ ਤੁਹਾਡੇ ਤੋਂ।
ਉਹ ਗਰਾਊਂਡ ਤੇ ਉਤਰਨਾ ਦੂਰ ਦੀ ਗੱਲ ਆ, ਇੱਕ ਪੋਸਟ ਤੇ ਲੱਗਦਾ ਹੀ ਕੀ ਆ।
ਲਾਹਨਤ ਇਹ ਜਿਹਾਂ ਤੇ। ਮਤਲਬ ਸਿੱਧੂ ਨੇ ਮੈਸੇਜ ਕੀ ਦਿੱਤਾ? ਸਿੱਧੂ ਨੇ ਮੈਸੇਜ ਆਪਦੇ ਨਾਲ ਜੁੜੇ ਹੋਏ ਸਾਰੇ ਬੰਦਿਆਂ ਨੂੰ ਇਹ ਦਿੱਤਾ ਹੈ ਵੀ ਮੇਰੇ ਵਾਸਤੇ ਜੇ ਤੁਸੀਂ ਕੁਝ ਵੀ ਚੰਗਾ ਸੋਚਦੇ ਹੋ ਜਾਂ ਮੈਥੋਂ ਕੋਈ ਆਸ ਲਾਉਣੇ ਆ ਤਾਂ ਭਾਈ ਮੈਂ ਸਿਰੇ ਦਾ ਨਿਕੰਮਾ ਹਾਂ, ਮੈਂ ਕਿਸੇ ਦਾ ਨਹੀਂ ਹੋ ਸਕਦਾ। ਉਹ ਜਿਹੜਾ ਮਾਲੀ ਦਾ ਨਹੀਂ ਹੋਇਆ ਯਾਰ, ਪੰਜਾਬ ਦਾ ਕੀ ਹੋ ਜੂ, ਜਿਹੜਾ ਬੰਦਾ ਇੰਨਾ ਖੜਦਾ ਸੀਗਾ ਯਾਰ। ਔਰ ਮੈਨੂੰ ਕਿਸੇ ਦੀ ਯਾਰ ਕਿਸੇ ਕੇਸ 'ਚ ਯਾਰ ਆਪਾਂ ਤਾਂ ਦੇਖ ਇਮੋਸ਼ਨਲ ਬੰਦੇ ਆ ਭਰਾਵਾ, ਇੱਕ ਕਹਿਣੇ ਆ ਮਾਲੀ ਦੀ ਖਾਤਰ ਕੋਈ ਕੇਸ ਪਵੇ, ਕੁਝ ਵੀ ਹੋਵੇ, ਇਹ ਸਾਡੇ ਲਈ ਮਾਣ ਦੀ ਗੱਲ ਹੈ, ਕਿਉਂਕਿ ਉਹ ਬੰਦਾ ਇੰਨਾ ਜ਼ਿਆਦਾ ਸੱਚਾ ਸੁੱਚਾ, ਠੀਕ ਹੈ, ਇੰਨਾ ਯਾਰ ਘੈਂਟ ਬੰਦਾ ਯਾਰ, ਜਟਵੈੜ ਆ ਸਿਰੇ ਦਾ ਬਸ, ਤੇ ਉਹਦੀ ਖਾਤਰ ਕੁਛ ਕਰ ਗੁਜ਼ਰਨਾ ਸਾਡੀ ਖੁਸ਼ਕਿਸਮਤੀ ਆ। ਬਹੁਤ ਛੇਤੀ ਜੇਲ੍ਹ ਚੋਂ ਬਾਹਰ ਆਉਣਗੇ, ਪਰ ਲੋਕਾਂ ਦਾ ਦਬਾਅ ਆਪਾਂ ਹੀ ਬਣਾ ਕੇ ਰੱਖਾਂਗੇ ਤੇ ਗੱਲ ਕਰਦੇ ਰਹਾਂਗੇ। ਧੰਨਵਾਦ।
ਤਾਂ ਧੰਨਵਾਦ। ਤਾਂ ਇਸ ਵੀਡੀਓ 'ਚ ਇੰਨਾ ਹੀ, ਤੁਸੀਂ ਜੁੜੇ ਰਹੋ akhar ਦੇ ਨਾਲ।